ਖਬਰ ਲੈਂਦੇ ਹਾਂ ਭਿੱਖੀ ਤੋਂ, ਜਿੱਥੇ ਨਵੇਂ ਸਾਲ ਦੀ ਆਮਦ ਤੇ ਸਬ ਤਹਿਸੀਲ ਭਿੱਖੀ ਵਿਖੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਜਾਣਕਾਰੀ ਦੇ ਮੁਤਾਬਿਕ ਬਾਬਾ ਸਤਗੁਰ ਸਿੰਘ ਦੇ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ। ਇਸ ਸਮੇਂ ਤੇ ਆਏ ਪਤਵੰਤੇ ਸੱਜਣ, ਮੋਤਵਾਰ ਵਿਅਕਤੀਆਂ, ਤਹਿਸੀਲਦਾਰ ਮੈਡਮ ਅੰਮ੍ਰਿਤਪਾਲ ਕੌਰ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਪਰਮਜੀਤ ਸਿੰਘ, ਅਵਤਾਰ ਸਿੰਘ, ਨਵਜੀਤ ਭਿੱਖੀ, ਨਵਨੀਤ ਕੁਮਾਰ, ਅਜੈਬ ਸਿੰਘ, ਅਜਮੇਰ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।
ਜੀ, ਅੱਜ ਤੁਸੀਂ ਭਿੱਖੀ ਵਿਖੇ ਜੁਆਇਨ ਕੀਤਾ ਨਵੇਂ ਸਾਲ ਤੇ, ਦਿਓ ਸੰਦੇਸ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਭਿੱਖੀ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਸੁਬਾਹ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲਿਆ ਕੇ ਸੁਖਮਨੀ ਸਾਹਿਬ ਦਾ ਪਾਠ ਪ੍ਰਕਾਸ਼ ਕਰਵਾ ਕੇ ਭੋਗ ਪਾਏ ਗਏ, ਚਾਹ ਦਾ ਲੰਗਰ ਲਾਇਆ ਗਿਆ ਸਾਡੇ ਵੱਲੋਂ। ਵਧੀਆ ਨੇ ਸਾਰਿਆਂ ਨੇ, ਵਧੀਆ ਦਾ ਦਿਨ ਲੰਘ ਰਿਹਾ ਸਾਡਾ ਅੱਜ। ਬਾਕੀ ਮੈਂ ਕੱਲ੍ਹ ਹੀ ਜੁਆਇਨ ਕੀਤਾ ਇੱਥੇ, ਫਸਟ ਪੋਸਟਿੰਗ ਹੈ ਮੇਰੀ ਟ੍ਰੇਨਿੰਗ ਤੋਂ ਬਾਅਦ। ਅਤੇ ਬਾਕੀ ਆਪਣਾ ਕੰਮ ਅਸੀਂ ਵਧੀਆ ਇਮਾਨਦਾਰੀ ਨਾਲ, ਤਹਿ ਦਿਲੋਂ, ਪੂਰੀ ਮਿਹਨਤ ਨਾਲ ਕਰਾਂਗੇ। ਕੋਈ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ। ਜਿਹੋ ਜਿਹੀ ਕੋਈ ਸਮੱਸਿਆ ਆਉਂਦੀ ਹੈ, ਕੋਈ ਵੀ ਆਵੇ, ਕੋਈ ਪਬਲਿਕ ਮੇਰੇ ਕੋਲ ਕੋਈ ਵੀ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਸਾਰਿਆਂ ਦਾ ਮਸਲਾ ਹੱਲ ਕਰਨ ਦੀ 100% ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
Aone punjabi tv ਦੇ ਲਈ ਭਿੱਖੀ ਤੋਂ ਜਗਤਾਰ ਸਿੰਘ ਦੀ ਖਾਸ ਰਿਪੋਰਟ। ਖਬਰ ਲੈਂਦੇ ਹਾਂ ਭਿੱਖੀ ਤੋਂ, ਜਿੱਥੇ ਨਵੇਂ ਸਾਲ ਦੀ ਆਮਦ ਤੇ ਸਬ ਤਹਿਸੀਲ ਭਿੱਖੀ ਵਿਖੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਜਾਣਕਾਰੀ ਦੇ ਮੁਤਾਬਿਕ ਬਾਬਾ ਸਤਗੁਰ ਸਿੰਘ ਦੇ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ। ਇਸ ਸਮੇਂ ਤੇ ਆਏ ਪਤਵੰਤੇ ਸੱਜਣ, ਮੋਤਵਾਰ ਵਿਅਕਤੀਆਂ, ਤਹਿਸੀਲਦਾਰ ਮੈਡਮ ਅੰਮ੍ਰਿਤਪਾਲ ਕੌਰ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਪਰਮਜੀਤ ਸਿੰਘ, ਅਵਤਾਰ ਸਿੰਘ, ਨਵਜੀਤ ਭਿੱਖੀ, ਨਵਨੀਤ ਕੁਮਾਰ, ਅਜੈਬ ਸਿੰਘ, ਅਜਮੇਰ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।
ਜੀ, ਅੱਜ ਤੁਸੀਂ ਭਿੱਖੀ ਵਿਖੇ ਜੁਆਇਨ ਕੀਤਾ ਨਵੇਂ ਸਾਲ ਤੇ, ਦਿਓ ਸੰਦੇਸ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਭਿੱਖੀ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਸੁਬਾਹ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲਿਆ ਕੇ ਸੁਖਮਨੀ ਸਾਹਿਬ ਦਾ ਪਾਠ ਪ੍ਰਕਾਸ਼ ਕਰਵਾ ਕੇ ਭੋਗ ਪਾਏ ਗਏ, ਚਾਹ ਦਾ ਲੰਗਰ ਲਾਇਆ ਗਿਆ ਸਾਡੇ ਵੱਲੋਂ। ਵਧੀਆ ਨੇ ਸਾਰਿਆਂ ਨੇ, ਵਧੀਆ ਦਾ ਦਿਨ ਲੰਘ ਰਿਹਾ ਸਾਡਾ ਅੱਜ। ਬਾਕੀ ਮੈਂ ਕੱਲ੍ਹ ਹੀ ਜੁਆਇਨ ਕੀਤਾ ਇੱਥੇ, ਫਸਟ ਪੋਸਟਿੰਗ ਹੈ ਮੇਰੀ ਟ੍ਰੇਨਿੰਗ ਤੋਂ ਬਾਅਦ। ਅਤੇ ਬਾਕੀ ਆਪਣਾ ਕੰਮ ਅਸੀਂ ਵਧੀਆ ਇਮਾਨਦਾਰੀ ਨਾਲ, ਤਹਿ ਦਿਲੋਂ, ਪੂਰੀ ਮਿਹਨਤ ਨਾਲ ਕਰਾਂਗੇ। ਕੋਈ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ। ਜਿਹੋ ਜਿਹੀ ਕੋਈ ਸਮੱਸਿਆ ਆਉਂਦੀ ਹੈ, ਕੋਈ ਵੀ ਆਵੇ, ਕੋਈ ਪਬਲਿਕ ਮੇਰੇ ਕੋਲ ਕੋਈ ਵੀ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਸਾਰਿਆਂ ਦਾ ਮਸਲਾ ਹੱਲ ਕਰਨ ਦੀ 100% ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
Aone punjabi tv ਦੇ ਲਈ ਭਿੱਖੀ ਤੋਂ ਜਗਤਾਰ ਸਿੰਘ ਦੀ ਖਾਸ ਰਿਪੋਰਟ। ਖਬਰ ਲੈਂਦੇ ਹਾਂ ਭਿੱਖੀ ਤੋਂ, ਜਿੱਥੇ ਨਵੇਂ ਸਾਲ ਦੀ ਆਮਦ ਤੇ ਸਬ ਤਹਿਸੀਲ ਭਿੱਖੀ ਵਿਖੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਜਾਣਕਾਰੀ ਦੇ ਮੁਤਾਬਿਕ ਬਾਬਾ ਸਤਗੁਰ ਸਿੰਘ ਦੇ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ। ਇਸ ਸਮੇਂ ਤੇ ਆਏ ਪਤਵੰਤੇ ਸੱਜਣ, ਮੋਤਵਾਰ ਵਿਅਕਤੀਆਂ, ਤਹਿਸੀਲਦਾਰ ਮੈਡਮ ਅੰਮ੍ਰਿਤਪਾਲ ਕੌਰ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਪਰਮਜੀਤ ਸਿੰਘ, ਅਵਤਾਰ ਸਿੰਘ, ਨਵਜੀਤ ਭਿੱਖੀ, ਨਵਨੀਤ ਕੁਮਾਰ, ਅਜੈਬ ਸਿੰਘ, ਅਜਮੇਰ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।
ਜੀ, ਅੱਜ ਤੁਸੀਂ ਭਿੱਖੀ ਵਿਖੇ ਜੁਆਇਨ ਕੀਤਾ ਨਵੇਂ ਸਾਲ ਤੇ, ਦਿਓ ਸੰਦੇਸ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਭਿੱਖੀ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਨਵੀਂ ਸਾਲ ਦੀ ਸ਼ੁਰੂਆਤ ਅਸੀਂ ਸੁਬਾਹ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲਿਆ ਕੇ ਸੁਖਮਨੀ ਸਾਹਿਬ ਦਾ ਪਾਠ ਪ੍ਰਕਾਸ਼ ਕਰਵਾ ਕੇ ਭੋਗ ਪਾਏ ਗਏ, ਚਾਹ ਦਾ ਲੰਗਰ ਲਾਇਆ ਗਿਆ ਸਾਡੇ ਵੱਲੋਂ। ਵਧੀਆ ਨੇ ਸਾਰਿਆਂ ਨੇ, ਵਧੀਆ ਦਾ ਦਿਨ ਲੰਘ ਰਿਹਾ ਸਾਡਾ ਅੱਜ। ਬਾਕੀ ਮੈਂ ਕੱਲ੍ਹ ਹੀ ਜੁਆਇਨ ਕੀਤਾ ਇੱਥੇ, ਫਸਟ ਪੋਸਟਿੰਗ ਹੈ ਮੇਰੀ ਟ੍ਰੇਨਿੰਗ ਤੋਂ ਬਾਅਦ। ਅਤੇ ਬਾਕੀ ਆਪਣਾ ਕੰਮ ਅਸੀਂ ਵਧੀਆ ਇਮਾਨਦਾਰੀ ਨਾਲ, ਤਹਿ ਦਿਲੋਂ, ਪੂਰੀ ਮਿਹਨਤ ਨਾਲ ਕਰਾਂਗੇ। ਕੋਈ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ। ਜੇ ਵੀ ਕੋਈ ਸਮੱਸਿਆ ਆਉਂਦੀ ਹੈ, ਕੋਈ ਵੀ ਆਵੇ, ਕੋਈ ਪਬਲਿਕ ਮੇਰੇ ਕੋਲ ਕੋਈ ਵੀ, ਅਸੀਂ ਪੂਰਾ ਸਹਿਯੋਗ ਦੇਵਾਂਗੇ, ਸਾਰਿਆਂ ਦਾ ਮਸਲਾ ਹੱਲ ਕਰਨ ਦੀ 100% ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
Aone punjabi TV ਦੇ ਲਈ ਭਿੱਖੀ ਤੋਂ ਜਗਤਾਰ ਸਿੰਘ ਦੀ ਖਾਸ ਰਿਪੋਰਟ।